ਬਾਲ ਘਰ ਦੇ ਵਿੱਚ ਭੇਜਿਆ ਜਾਵੇਗਾ। ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ। On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਬੀਤੇ ਦਿਨ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ ਨਸ਼ੇ 'ਚ ਬੇਸੁੱਧ ਜੋੜੇ ਦੇ ਵੱਲੋਂ ਆਪਣਾ ਹੀ 6 ਮਹੀਨਿਆਂ ਦਾ ਜਵਾਕ ਜਿਹੜਾ ਉਹ 1,80,000 ਰੁਪਏ ਦੇ ਵਿੱਚ ਵੇਚ ਦਿੱਤਾ ਸੀ। ਤਾਂ ਇਹ ਜਦੋਂ ਮਾਮਲਾ ਭਖਿਆ ਤਾਂ ਇਸ ਤੋਂ ਬਾਅਦ ਗੋਦ ਲੈਣ ਵਾਲੇ ਪਰਿਵਾਰ ਦੇ ਵੱਲੋਂ ਵੀ ਜਿਹੜਾ ਬਿਆਨਬਾਜ਼ੀ ਕੀਤੀ ਗਈ ਸੀ। ਉਸ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੇ ਬੱਚਾ ਗੋਦ ਲਿਆ, ਪਰ ਇਸ ਦੇ ਮਾਮਲੇ ਦੇ ਵਿੱਚ ਜਿਹੜਾ ਕੋਈ ਵੀ ਪੈਸੇ ਦਾ ਲੈਣ ਦੇਣ ਨਹੀਂ ਕੀਤਾ ਗਿਆ। ਹਾਲਾਂਕਿ ਬੱਚੇ ਦੀ ਸਿਹਤ ਖਰਾਬ ਸੀ, ਉਸ ਦੇ ਉੱਪਰ ਜੋ ਦਵਾਈ ਤੇ ਖਰਚਾ ਆਇਆ ਉਹ ਖਰਚਾ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ ਸੀ। ਤਾਂ ਕੱਲ੍ਹ ਇਹ ਮਾਮਲਾ ਕਾਫੀ ਵਿਵਾਦਾਂ ਦੇ ਵਿੱਚ ਸੀ, ਤਾਂ police ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮਾਨਸਾ ਜ਼ਿਲ੍ਹਾ ਦੀ ਬਰੇਟਾ police ਦੇ ਵੱਲੋਂ ਚਾਰ ਲੋਕਾਂ ਦੇ ਉੱਤੇ ਜਿਹੜਾ ਬੱਚੇ ਦੀ ਤਸਕਰੀ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਬਰੇਟਾ police ਨੇ ਬੱਚਿਆਂ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ। ਬਰੇਟਾ police ਨੇ ਦੱਸਿਆ ਕਿ ਬੱਚੇ ਦੇ ਮਾਪਿਆਂ ਤੇ ਬੱਚੇ ਨੂੰ ਖਰੀਦਣ ਵਾਲੇ ਜੋੜੇ ਖਿਲਾਫ ਧਾਰਾ 143 BNS ਤਹਿਤ ਕੇਸ ਦਰਜ ਕੀਤਾ ਗਿਆ। ਬੱਚੇ ਨੂੰ ਬਾਲ ਘਰ ਦੇ ਵਿੱਚ ਭੇਜਿਆ ਜਾਵੇਗਾ। ਬਾਲ ਕਮਿਸ਼ਨ ਨੇ ਵੀ ਇਸ ਮਾਮਲੇ ਦਾ ਗੰਭੀਰ ਨੋਟਿਸ ਲਿਆ। ਤੁਹਾਨੂੰ ਦੱਸ ਦਈਏ ਕਿ ਬੱਚਾ ਜਿਹੜਾ ਹੈ ਉਸਦੇ ਮਾਪਿਓ ਸੀ ਉਹ ਚਿੱਟੇ ਦਾ ਸੇਵਨ ਕਰਦੇ ਸੀ। ਗੁਰਮਨ ਕੌਰ ਉਸ ਦੀ ਮਾਤਾ ਤੇ ਸੰਦੀਪ ਸਿੰਘ ਉਸ ਦਾ ਜਿਹੜਾ ਪਿਤਾ ਸੀ ਉਹ ਨਸ਼ੇ ਦੀ ਜਿਹੜਾ ਨਸ਼ਾ ਕਰਦੇ ਸੀ, ਚਿੱਟਾ ਪੀਂਦੇ ਸੀ, ਤਾਂ ਉਹ ਨਸ਼ੇ ਦੇ ਵਿੱਚ ਬੇਸੁੱਧ ਹੋਏ ਰਹਿੰਦੇ ਸੀ। ਬੱਚੇ ਦਾ ਖਿਆਲ ਉਹਨਾਂ ਦੇ ਕੋਲੋਂ ਨਹੀਂ ਰੱਖਿਆ ਜਾਂਦਾ ਸੀ, ਤਾਂ ਜਿਸ ਦੇ ਕਾਰਨ ਉਹਨਾਂ ਨੇ ਆਪਣਾ ਬੱਚਾ ਜਿਹੜਾ 1,80,000 ਰੁਪਏ ਦੇ ਵਿੱਚ ਇੱਕ ਬੁਢਲਾਡਾ ਦੇ ਪਰਿਵਾਰਕ ਮੈਂਬਰ ਨੂੰ ਵੇਚ ਦਿੱਤਾ ਸੀ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਸੀ ਕਿ ਉਹ ਹੁਣ ਇਸ ਯੋਗ ਹੋ ਗਏ ਨੇ ਕਿ ਉਹ ਆਪਣੇ ਬੱਚੇ ਨੂੰ ਸਾਂਭ ਸਕਦੇ ਨੇ, ਤਾਂ ਉਹਨਾਂ ਨੇ ਆਪਣੇ ਬੱਚੇ ਨੂੰ ਜਿਹੜਾ ਵਾਪਸ ਲੈਣ ਦੀ ਵੀ ਮੰਗ ਕੀਤੀ ਸੀ। ਪਰ ਜਦੋਂ ਗੋਦ ਲਿਆ ਪਰਿਵਾਰ ਦੇ ਵੱਲੋਂ ਜਿਹੜਾ ਇਹ ਮੰਗ ਜਿਹੜੀ ਉਹਨਾਂ ਦੀ ਠੁਕਰਾ ਦਿੱਤੀ ਗਈ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਹੁਣ ਬੱਚਾ ਜਿਹੜਾ ਵਾਪਸ ਨਹੀਂ ਦਿੱਤਾ ਜਾਵੇਗਾ। ਤਾਂ ਹੁਣ ਬਰੇਟਾ police ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਆ। ਚਾਰ ਲੋਕਾਂ ਦੇ ਉੱਤੇ, ਗੋਦ ਲੈਣ ਵਾਲਿਆਂ ਦੇ ਉੱਤੇ ਅਤੇ ਬੱਚੇ ਦੇ ਅਸਲ ਮਾਪਿਓ ਦੇ ਉੱਤੇ ਜਿਹੜਾ ਮਾਮਲਾ ਬੱਚਾ ਤਸਕਰੀ ਦਾ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਹੁਣ ਇਹਨਾਂ ਚਾਰਾਂ ਦੇ ਉੱਤੇ ਜਿਹੜੀ ਹੈ FIR ਦਰਜ ਕੀਤੀ ਗਈ ਹੈ। ਹਾਲਾਂਕਿ ਕੱਲ੍ਹ ਇਹ ਮਾਮਲਾ ਕਾਫੀ ਭਖਿਆ ਸੀ, ਤਾਂ ਹੁਣ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਹੈ ਤੇ ਬੱਚੇ ਨੂੰ ਵੀ ਜਿਹੜਾ ਬਾਲ ਘਰ ਦੇ ਵਿੱਚ ਭੇਜਿਆ ਜਾਵੇਗਾ। ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ। On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਬੀਤੇ ਦਿਨ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ ਨਸ਼ੇ 'ਚ ਬੇਸੁੱਧ ਜੋੜੇ ਦੇ ਵੱਲੋਂ ਆਪਣਾ ਹੀ 6 ਮਹੀਨਿਆਂ ਦਾ ਜਵਾਕ ਜਿਹੜਾ ਉਹ 1,80,000 ਰੁਪਏ ਦੇ ਵਿੱਚ ਵੇਚ ਦਿੱਤਾ ਸੀ। ਤਾਂ ਇਹ ਜਦੋਂ ਮਾਮਲਾ ਭਖਿਆ ਤਾਂ ਇਸ ਤੋਂ ਬਾਅਦ ਗੋਦ ਲੈਣ ਵਾਲੇ ਪਰਿਵਾਰ ਦੇ ਵੱਲੋਂ ਵੀ ਜਿਹੜਾ ਬਿਆਨਬਾਜ਼ੀ ਕੀਤੀ ਗਈ ਸੀ। ਉਸ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੇ ਬੱਚਾ ਗੋਦ ਲਿਆ, ਪਰ ਇਸ ਦੇ ਮਾਮਲੇ ਦੇ ਵਿੱਚ ਜਿਹੜਾ ਕੋਈ ਵੀ ਪੈਸੇ ਦਾ ਲੈਣ ਦੇਣ ਨਹੀਂ ਕੀਤਾ ਗਿਆ। ਹਾਲਾਂਕਿ ਬੱਚੇ ਦੀ ਸਿਹਤ ਖਰਾਬ ਸੀ, ਉਸ ਦੇ ਉੱਪਰ ਜੋ ਦਵਾਈ ਤੇ ਖਰਚਾ ਆਇਆ ਉਹ ਖਰਚਾ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ ਸੀ। ਤਾਂ ਕੱਲ੍ਹ ਇਹ ਮਾਮਲਾ ਕਾਫੀ ਵਿਵਾਦਾਂ ਦੇ ਵਿੱਚ ਸੀ, ਤਾਂ police ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮਾਨਸਾ ਜ਼ਿਲ੍ਹਾ ਦੀ ਬਰੇਟਾ police ਦੇ ਵੱਲੋਂ ਚਾਰ ਲੋਕਾਂ ਦੇ ਉੱਤੇ ਜਿਹੜਾ ਬੱਚੇ ਦੀ ਤਸਕਰੀ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਬਰੇਟਾ police ਨੇ ਬੱਚਿਆਂ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ। ਬਰੇਟਾ police ਨੇ ਦੱਸਿਆ ਕਿ ਬੱਚੇ ਦੇ ਮਾਪਿਆਂ ਤੇ ਬੱਚੇ ਨੂੰ ਖਰੀਦਣ ਵਾਲੇ ਜੋੜੇ ਖਿਲਾਫ ਧਾਰਾ 143 BNS ਤਹਿਤ ਕੇਸ ਦਰਜ ਕੀਤਾ ਗਿਆ। ਬੱਚੇ ਨੂੰ ਬਾਲ ਘਰ ਦੇ ਵਿੱਚ ਭੇਜਿਆ ਜਾਵੇਗਾ। ਬਾਲ ਕਮਿਸ਼ਨ ਨੇ ਵੀ ਇਸ ਮਾਮਲੇ ਦਾ ਗੰਭੀਰ ਨੋਟਿਸ ਲਿਆ। ਤੁਹਾਨੂੰ ਦੱਸ ਦਈਏ ਕਿ ਬੱਚਾ ਜਿਹੜਾ ਹੈ, ਉਸਦੇ ਮਾਪਿਓ ਸੀ ਉਹ ਚਿੱਟੇ ਦਾ ਸੇਵਨ ਕਰਦੇ ਸੀ। ਗੁਰਮਨ ਕੌਰ ਉਸਦੀ ਮਾਤਾ ਤੇ ਸੰਦੀਪ ਸਿੰਘ ਉਸਦਾ ਜਿਹੜਾ ਪਿਤਾ ਸੀ, ਉਹ ਨਸ਼ੇ ਦੀ ਜਿਹੜਾ ਨਸ਼ਾ ਕਰਦੇ ਸੀ, ਚਿੱਟਾ ਪੀਂਦੇ ਸੀ, ਤਾਂ ਉਹ ਨਸ਼ੇ ਦੇ ਵਿੱਚ ਬੇਸੁੱਧ ਹੋਏ ਰਹਿੰਦੇ ਸੀ। ਬੱਚੇ ਦਾ ਖਿਆਲ ਉਹਨਾਂ ਦੇ ਕੋਲੋਂ ਨਹੀਂ ਰੱਖਿਆ ਜਾਂਦਾ ਸੀ, ਤਾਂ ਜਿਸ ਦੇ ਕਾਰਨ ਉਹਨਾਂ ਨੇ ਆਪਣਾ ਬੱਚਾ ਜਿਹੜਾ 1,80,000 ਰੁਪਏ ਦੇ ਵਿੱਚ ਇੱਕ ਬੁਢਲਾਡਾ ਦੇ ਪਰਿਵਾਰਕ ਮੈਂਬਰ ਨੂੰ ਵੇਚ ਦਿੱਤਾ ਸੀ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਸੀ ਕਿ ਉਹ ਹੁਣ ਇਸ ਯੋਗ ਹੋ ਗਏ ਨੇ ਕਿ ਉਹ ਆਪਣੇ ਬੱਚੇ ਨੂੰ ਸਾਂਭ ਸਕਦੇ ਨੇ, ਤਾਂ ਉਹਨਾਂ ਨੇ ਆਪਣੇ ਬੱਚੇ ਨੂੰ ਜਿਹੜਾ ਵਾਪਸ ਲੈਣ ਦੀ ਵੀ ਮੰਗ ਕੀਤੀ ਸੀ। ਪਰ ਜਦੋਂ ਗੋਦ ਲਿਆ ਪਰਿਵਾਰ ਦੇ ਵੱਲੋਂ ਜਿਹੜਾ ਇਹ ਮੰਗ ਜਿਹੜੀ ਉਹਨਾਂ ਦੀ ਠੁਕਰਾ ਦਿੱਤੀ ਗਈ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਹੁਣ ਬੱਚਾ ਜਿਹੜਾ ਵਾਪਸ ਨਹੀਂ ਦਿੱਤਾ ਜਾਵੇਗਾ। ਤਾਂ ਹੁਣ ਬਰੇਟਾ police ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਆ। ਚਾਰ ਲੋਕਾਂ ਦੇ ਉੱਤੇ, ਗੋਦ ਲੈਣ ਵਾਲਿਆਂ ਦੇ ਉੱਤੇ ਅਤੇ ਬੱਚੇ ਦੇ ਅਸਲ ਮਾਪਿਓ ਦੇ ਉੱਤੇ ਜਿਹੜਾ ਮਾਮਲਾ, ਬੱਚਾ ਤਸਕਰੀ ਦਾ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਹੁਣ ਇਹਨਾਂ ਚਾਰਾਂ ਦੇ ਉੱਤੇ ਜਿਹੜੀ ਹੈ FIR ਦਰਜ ਕੀਤੀ ਗਈ ਹੈ। ਹਾਲਾਂਕਿ ਕੱਲ੍ਹ ਇਹ ਮਾਮਲਾ ਕਾਫੀ ਭਖਿਆ ਸੀ, ਤਾਂ ਹੁਣ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਹੈ ਤੇ ਬੱਚੇ ਨੂੰ ਵੀ ਜਿਹੜਾ ਬਾਲ ਘਰ ਦੇ ਵਿੱਚ ਭੇਜਿਆ ਜਾਵੇਗਾ। ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ। On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਬੀਤੇ ਦਿਨ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ ਨਸ਼ੇ 'ਚ ਬੇਸੁੱਧ ਜੋੜੇ ਦੇ ਵੱਲੋਂ ਆਪਣਾ ਹੀ 6 ਮਹੀਨਿਆਂ ਦਾ ਜਵਾਕ ਜਿਹੜਾ ਉਹ 1,80,000 ਰੁਪਏ ਦੇ ਵਿੱਚ ਵੇਚ ਦਿੱਤਾ ਸੀ। ਤਾਂ ਇਹ ਜਦੋਂ ਮਾਮਲਾ ਭਖਿਆ, ਤਾਂ ਇਸ ਤੋਂ ਬਾਅਦ ਗੋਦ ਲੈਣ ਵਾਲੇ ਪਰਿਵਾਰ ਦੇ ਵੱਲੋਂ ਵੀ ਜਿਹੜਾ ਬਿਆਨਬਾਜ਼ੀ ਕੀਤੀ ਗਈ ਸੀ। ਉਸ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੇ ਬੱਚਾ ਗੋਦ ਲਿਆ, ਪਰ ਇਸ ਦੇ ਮਾਮਲੇ ਦੇ ਵਿੱਚ ਜਿਹੜਾ ਕੋਈ ਵੀ ਪੈਸੇ ਦਾ ਲੈਣ ਦੇਣ ਨਹੀਂ ਕੀਤਾ ਗਿਆ। ਹਾਲਾਂਕਿ ਬੱਚੇ ਦੀ ਸਿਹਤ ਖਰਾਬ ਸੀ, ਉਸ ਦੇ ਉੱਪਰ ਜੋ ਦਵਾਈ ਤੇ ਖਰਚਾ ਆਇਆ ਉਹ ਖਰਚਾ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ ਸੀ। ਤਾਂ ਕੱਲ੍ਹ ਇਹ ਮਾਮਲਾ ਕਾਫੀ ਵਿਵਾਦਾਂ ਦੇ ਵਿੱਚ ਸੀ, ਤਾਂ police ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮਾਨਸਾ ਜ਼ਿਲ੍ਹਾ ਦੀ ਬਰੇਟਾ police ਦੇ ਵੱਲੋਂ ਚਾਰ ਲੋਕਾਂ ਦੇ ਉੱਤੇ ਜਿਹੜਾ ਬੱਚੇ ਦੀ ਤਸਕਰੀ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਬਰੇਟਾ police ਨੇ ਬੱਚਿਆਂ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ। ਬਰੇਟਾ police ਨੇ ਦੱਸਿਆ ਕਿ ਬੱਚੇ ਦੇ ਮਾਪਿਆਂ ਤੇ ਬੱਚੇ ਨੂੰ ਖਰੀਦਣ ਵਾਲੇ ਜੋੜੇ ਖਿਲਾਫ ਧਾਰਾ 143 BNS ਤਹਿਤ ਕੇਸ ਦਰਜ ਕੀਤਾ ਗਿਆ। ਬੱਚੇ ਨੂੰ ਬਾਲ ਘਰ ਦੇ ਵਿੱਚ ਭੇਜਿਆ ਜਾਵੇਗਾ। ਬਾਲ ਕਮਿਸ਼ਨ ਨੇ ਵੀ ਇਸ ਮਾਮਲੇ ਦਾ ਗੰਭੀਰ ਨੋਟਿਸ ਲਿਆ। ਤੁਹਾਨੂੰ ਦੱਸ ਦਈਏ ਕਿ ਬੱਚਾ ਜਿਹੜਾ ਹੈ, ਉਸਦੇ ਮਾਪਿਓ ਸੀ ਉਹ ਚਿੱਟੇ ਦਾ ਸੇਵਨ ਕਰਦੇ ਸੀ। ਗੁਰਮਨ ਕੌਰ ਉਸਦੀ ਮਾਤਾ ਤੇ ਸੰਦੀਪ ਸਿੰਘ ਉਸਦਾ ਜਿਹੜਾ ਪਿਤਾ ਸੀ, ਉਹ ਨਸ਼ੇ ਦੀ ਜਿਹੜਾ ਨਸ਼ਾ ਕਰਦੇ ਸੀ, ਚਿੱਟਾ ਪੀਂਦੇ ਸੀ, ਤਾਂ ਉਹ ਨਸ਼ੇ ਦੇ ਵਿੱਚ ਬੇਸੁੱਧ ਹੋਏ ਰਹਿੰਦੇ ਸੀ। ਬੱਚੇ ਦਾ ਖਿਆਲ ਉਹਨਾਂ ਦੇ ਕੋਲੋਂ ਨਹੀਂ ਰੱਖਿਆ ਜਾਂਦਾ ਸੀ, ਤਾਂ ਜਿਸ ਦੇ ਕਾਰਨ ਉਹਨਾਂ ਨੇ ਆਪਣਾ ਬੱਚਾ ਜਿਹੜਾ 1,80,000 ਰੁਪਏ ਦੇ ਵਿੱਚ ਇੱਕ ਬੁਢਲਾਡਾ ਦੇ ਪਰਿਵਾਰਕ ਮੈਂਬਰ ਨੂੰ ਵੇਚ ਦਿੱਤਾ ਸੀ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਸੀ ਕਿ ਉਹ ਹੁਣ ਇਸ ਯੋਗ ਹੋ ਗਏ ਨੇ ਕਿ ਉਹ ਆਪਣੇ ਬੱਚੇ ਨੂੰ ਸਾਂਭ ਸਕਦੇ ਨੇ, ਤਾਂ ਉਹਨਾਂ ਨੇ ਆਪਣੇ ਬੱਚੇ ਨੂੰ ਜਿਹੜਾ ਵਾਪਸ ਲੈਣ ਦੀ ਵੀ ਮੰਗ ਕੀਤੀ ਸੀ। ਪਰ ਜਦੋਂ ਗੋਦ ਲਿਆ ਪਰਿਵਾਰ ਦੇ ਵੱਲੋਂ ਜਿਹੜਾ ਇਹ ਮੰਗ ਜਿਹੜੀ ਉਹਨਾਂ ਦੀ ਠੁਕਰਾ ਦਿੱਤੀ ਗਈ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਹੁਣ ਬੱਚਾ ਜਿਹੜਾ ਵਾਪਸ ਨਹੀਂ ਦਿੱਤਾ ਜਾਵੇਗਾ। ਤਾਂ ਹੁਣ ਬਰੇਟਾ police ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਆ। ਚਾਰ ਲੋਕਾਂ ਦੇ ਉੱਤੇ, ਗੋਦ ਲੈਣ ਵਾਲਿਆਂ ਦੇ ਉੱਤੇ ਅਤੇ ਬੱਚੇ ਦੇ ਅਸਲ ਮਾਪਿਓ ਦੇ ਉੱਤੇ ਜਿਹੜਾ ਮਾਮਲਾ, ਬੱਚਾ ਤਸਕਰੀ ਦਾ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਹੁਣ ਇਹਨਾਂ ਚਾਰਾਂ ਦੇ ਉੱਤੇ ਜਿਹੜੀ ਹੈ FIR ਦਰਜ ਕੀਤੀ ਗਈ ਹੈ। ਹਾਲਾਂਕਿ ਕੱਲ੍ਹ ਇਹ ਮਾਮਲਾ ਕਾਫੀ ਭਖਿਆ ਸੀ, ਤਾਂ ਹੁਣ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਹੈ ਤੇ ਬੱਚੇ ਨੂੰ ਵੀ ਜਿਹੜਾ ਬਾਲ ਘਰ ਦੇ ਵਿੱਚ ਭੇਜਿਆ ਜਾਵੇਗਾ। ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ। On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਬੀਤੇ ਦਿਨ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ ਨਸ਼ੇ 'ਚ ਬੇਸੁੱਧ ਜੋੜੇ ਦੇ ਵੱਲੋਂ ਆਪਣਾ ਹੀ 6 ਮਹੀਨਿਆਂ ਦਾ ਜਵਾਕ ਜਿਹੜਾ ਉਹ 1,80,000 ਰੁਪਏ ਦੇ ਵਿੱਚ ਵੇਚ ਦਿੱਤਾ ਸੀ। ਤਾਂ ਇਹ ਜਦੋਂ ਮਾਮਲਾ ਭਖਿਆ ਤਾਂ ਇਸ ਤੋਂ ਬਾਅਦ ਗੋਦ ਲੈਣ ਵਾਲੇ ਪਰਿਵਾਰ ਦੇ ਵੱਲੋਂ ਵੀ ਜਿਹੜਾ ਬਿਆਨਬਾਜ਼ੀ ਕੀਤੀ ਗਈ ਸੀ। ਉਸ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੇ ਬੱਚਾ ਗੋਦ ਲਿਆ, ਪਰ ਇਸ ਦੇ ਮਾਮਲੇ ਦੇ ਵਿੱਚ ਜਿਹੜਾ ਕੋਈ ਵੀ ਪੈਸੇ ਦਾ ਲੈਣ ਦੇਣ ਨਹੀਂ ਕੀਤਾ ਗਿਆ। ਹਾਲਾਂਕਿ ਬੱਚੇ ਦੀ ਸਿਹਤ ਖਰਾਬ ਸੀ, ਉਸ ਦੇ ਉੱਪਰ ਜੋ ਦਵਾਈ ਤੇ ਖਰਚਾ ਆਇਆ ਉਹ ਖਰਚਾ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ ਸੀ। ਤਾਂ ਕੱਲ੍ਹ ਇਹ ਮਾਮਲਾ ਕਾਫੀ ਵਿਵਾਦਾਂ ਦੇ ਵਿੱਚ ਸੀ, ਤਾਂ police ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮਾਨਸਾ ਜ਼ਿਲ੍ਹਾ ਦੀ ਬਰੇਟਾ police ਦੇ ਵੱਲੋਂ ਚਾਰ ਲੋਕਾਂ ਦੇ ਉੱਤੇ ਜਿਹੜਾ ਬੱਚੇ ਦੀ ਤਸਕਰੀ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਬਰੇਟਾ police ਨੇ ਬੱਚਿਆਂ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ। ਬਰੇਟਾ police ਨੇ ਦੱਸਿਆ ਕਿ ਬੱਚੇ ਦੇ ਮਾਪਿਆਂ ਤੇ ਬੱਚੇ ਨੂੰ ਖਰੀਦਣ ਵਾਲੇ ਜੋੜੇ ਖਿਲਾਫ ਧਾਰਾ 143 BNS ਤਹਿਤ ਕੇਸ ਦਰਜ ਕੀਤਾ ਗਿਆ। ਬੱਚੇ ਨੂੰ ਬਾਲ ਘਰ ਦੇ ਵਿੱਚ ਭੇਜਿਆ ਜਾਵੇਗਾ। ਬਾਲ ਕਮਿਸ਼ਨ ਨੇ ਵੀ ਇਸ ਮਾਮਲੇ ਦਾ ਗੰਭੀਰ ਨੋਟਿਸ ਲਿਆ। ਤੁਹਾਨੂੰ ਦੱਸ ਦਈਏ ਕਿ ਬੱਚਾ ਜਿਹੜਾ ਹੈ ਉਸਦੇ ਮਾਪਿਓ ਸੀ ਉਹ ਚਿੱਟੇ ਦਾ ਸੇਵਨ ਕਰਦੇ ਸੀ। ਗੁਰਮਨ ਕੌਰ ਉਸ ਦੀ ਮਾਤਾ ਤੇ ਸੰਦੀਪ ਸਿੰਘ ਉਸ ਦਾ ਜਿਹੜਾ ਪਿਤਾ ਸੀ ਉਹ ਨਸ਼ੇ ਦੀ ਜਿਹੜਾ ਨਸ਼ਾ ਕਰਦੇ ਸੀ, ਚਿੱਟਾ ਪੀਂਦੇ ਸੀ, ਤਾਂ ਉਹ ਨਸ਼ੇ ਦੇ ਵਿੱਚ ਬੇਸੁੱਧ ਹੋਏ ਰਹਿੰਦੇ ਸੀ। ਬੱਚੇ ਦਾ ਖਿਆਲ ਉਹਨਾਂ ਦੇ ਕੋਲੋਂ ਨਹੀਂ ਰੱਖਿਆ ਜਾਂਦਾ ਸੀ, ਤਾਂ ਜਿਸ ਦੇ ਕਾਰਨ ਉਹਨਾਂ ਨੇ ਆਪਣਾ ਬੱਚਾ ਜਿਹੜਾ 1,80,000 ਰੁਪਏ ਦੇ ਵਿੱਚ ਇੱਕ ਬੁਢਲਾਡਾ ਦੇ ਪਰਿਵਾਰਕ ਮੈਂਬਰ ਨੂੰ ਵੇਚ ਦਿੱਤਾ ਸੀ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਸੀ ਕਿ ਉਹ ਹੁਣ ਇਸ ਯੋਗ ਹੋ ਗਏ ਨੇ ਕਿ ਉਹ ਆਪਣੇ ਬੱਚੇ ਨੂੰ ਸਾਂਭ ਸਕਦੇ ਨੇ, ਤਾਂ ਉਹਨਾਂ ਨੇ ਆਪਣੇ ਬੱਚੇ ਨੂੰ ਜਿਹੜਾ ਵਾਪਸ ਲੈਣ ਦੀ ਵੀ ਮੰਗ ਕੀਤੀ ਸੀ। ਪਰ ਜਦੋਂ ਗੋਦ ਲਿਆ ਪਰਿਵਾਰ ਦੇ ਵੱਲੋਂ ਜਿਹੜਾ ਇਹ ਮੰਗ ਜਿਹੜੀ ਉਹਨਾਂ ਦੀ ਠੁਕਰਾ ਦਿੱਤੀ ਗਈ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਹੁਣ ਬੱਚਾ ਜਿਹੜਾ ਵਾਪਸ ਨਹੀਂ ਦਿੱਤਾ ਜਾਵੇਗਾ। ਤਾਂ ਹੁਣ ਬਰੇਟਾ police ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਆ। ਚਾਰ ਲੋਕਾਂ ਦੇ ਉੱਤੇ, ਗੋਦ ਲੈਣ ਵਾਲਿਆਂ ਦੇ ਉੱਤੇ ਅਤੇ ਬੱਚੇ ਦੇ ਅਸਲ ਮਾਪਿਓ ਦੇ ਉੱਤੇ ਜਿਹੜਾ ਮਾਮਲਾ ਬੱਚਾ ਤਸਕਰੀ ਦਾ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਹੁਣ ਇਹਨਾਂ ਚਾਰਾਂ ਦੇ ਉੱਤੇ ਜਿਹੜੀ ਹੈ FIR ਦਰਜ ਕੀਤੀ ਗਈ ਹੈ। ਹਾਲਾਂਕਿ ਕੱਲ੍ਹ ਇਹ ਮਾਮਲਾ ਕਾਫੀ ਭਖਿਆ ਸੀ, ਤਾਂ ਹੁਣ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਹੈ ਤੇ ਬੱਚੇ ਨੂੰ ਵੀ ਜਿਹੜਾ ਬਾਲ ਘਰ ਦੇ ਵਿੱਚ ਭੇਜਿਆ ਜਾਵੇਗਾ। ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ। On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਬੀਤੇ ਦਿਨ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ ਨਸ਼ੇ 'ਚ ਬੇਸੁੱਧ ਜੋੜੇ ਦੇ ਵੱਲੋਂ ਆਪਣਾ ਹੀ 6 ਮਹੀਨਿਆਂ ਦਾ ਜਵਾਕ ਜਿਹੜਾ ਉਹ 1,80,000 ਰੁਪਏ ਦੇ ਵਿੱਚ ਵੇਚ ਦਿੱਤਾ ਸੀ। ਤਾਂ ਇਹ ਜਦੋਂ ਮਾਮਲਾ ਭਖਿਆ ਤਾਂ ਇਸ ਤੋਂ ਬਾਅਦ ਗੋਦ ਲੈਣ ਵਾਲੇ ਪਰਿਵਾਰ ਦੇ ਵੱਲੋਂ ਵੀ ਜਿਹੜਾ ਬਿਆਨਬਾਜ਼ੀ ਕੀਤੀ ਗਈ ਸੀ। ਉਸ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੇ ਬੱਚਾ ਗੋਦ ਲਿਆ, ਪਰ ਇਸ ਦੇ ਮਾਮਲੇ ਦੇ ਵਿੱਚ ਜਿਹੜਾ ਕੋਈ ਵੀ ਪੈਸੇ ਦਾ ਲੈਣ ਦੇਣ ਨਹੀਂ ਕੀਤਾ ਗਿਆ। ਹਾਲਾਂਕਿ ਬੱਚੇ ਦੀ ਸਿਹਤ ਖਰਾਬ ਸੀ, ਉਸ ਦੇ ਉੱਪਰ ਜੋ ਦਵਾਈ ਤੇ ਖਰਚਾ ਆਇਆ ਉਹ ਖਰਚਾ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ ਸੀ। ਤਾਂ ਕੱਲ੍ਹ ਇਹ ਮਾਮਲਾ ਕਾਫੀ ਵਿਵਾਦਾਂ ਦੇ ਵਿੱਚ ਸੀ, ਤਾਂ police ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮਾਨਸਾ ਜ਼ਿਲ੍ਹਾ ਦੀ ਬਰੇਟਾ police ਦੇ ਵੱਲੋਂ ਚਾਰ ਲੋਕਾਂ ਦੇ ਉੱਤੇ ਜਿਹੜਾ ਬੱਚੇ ਦੀ ਤਸਕਰੀ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ ਮਾਨਸਾ ਜ਼ਿਲ੍ਹੇ ਦੇ ਬਰੇਟਾ police ਨੇ ਬੱਚਿਆਂ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ। ਬਰੇਟਾ police ਨੇ ਦੱਸਿਆ ਕਿ ਬੱਚੇ ਦੇ ਮਾਪਿਆਂ ਤੇ ਬੱਚੇ ਨੂੰ ਖਰੀਦਣ ਵਾਲੇ ਜੋੜੇ ਖਿਲਾਫ ਧਾਰਾ 143 BNS ਤਹਿਤ ਕੇਸ ਦਰਜ ਕੀਤਾ ਗਿਆ। ਬੱਚੇ ਨੂੰ ਬਾਲ ਘਰ ਦੇ ਵਿੱਚ ਭੇਜਿਆ ਜਾਵੇਗਾ। ਬਾਲ ਕਮਿਸ਼ਨ ਨੇ ਵੀ ਇਸ ਮਾਮਲੇ ਦਾ ਗੰਭੀਰ ਨੋਟਿਸ ਲਿਆ। ਤੁਹਾਨੂੰ ਦੱਸ ਦਈਏ ਕਿ ਬੱਚਾ ਜਿਹੜਾ ਹੈ, ਉਸਦੇ ਮਾਪਿਓ ਸੀ ਉਹ ਚਿੱਟੇ ਦਾ ਸੇਵਨ ਕਰਦੇ ਸੀ। ਗੁਰਮਨ ਕੌਰ ਉਸਦੀ ਮਾਤਾ ਤੇ ਸੰਦੀਪ ਸਿੰਘ ਉਸਦਾ ਜਿਹੜਾ ਪਿਤਾ ਸੀ, ਉਹ ਨਸ਼ੇ ਦੀ ਜਿਹੜਾ ਨਸ਼ਾ ਕਰਦੇ ਸੀ, ਚਿੱਟਾ ਪੀਂਦੇ ਸੀ, ਤਾਂ ਉਹ ਨਸ਼ੇ ਦੇ ਵਿੱਚ ਬੇਸੁੱਧ ਹੋਏ ਰਹਿੰਦੇ ਸੀ। ਬੱਚੇ ਦਾ ਖਿਆਲ ਉਹਨਾਂ ਦੇ ਕੋਲੋਂ ਨਹੀਂ ਰੱਖਿਆ ਜਾਂਦਾ ਸੀ, ਤਾਂ ਜਿਸ ਦੇ ਕਾਰਨ ਉਹਨਾਂ ਨੇ ਆਪਣਾ ਬੱਚਾ ਜਿਹੜਾ 1,80,000 ਰੁਪਏ ਦੇ ਵਿੱਚ ਇੱਕ ਬੁਢਲਾਡਾ ਦੇ ਪਰਿਵਾਰਕ ਮੈਂਬਰ ਨੂੰ ਵੇਚ ਦਿੱਤਾ ਸੀ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਸੀ ਕਿ ਉਹ ਹੁਣ ਇਸ ਯੋਗ ਹੋ ਗਏ ਨੇ ਕਿ ਉਹ ਆਪਣੇ ਬੱਚੇ ਨੂੰ ਸਾਂਭ ਸਕਦੇ ਨੇ, ਤਾਂ ਉਹਨਾਂ ਨੇ ਆਪਣੇ ਬੱਚੇ ਨੂੰ ਜਿਹੜਾ ਵਾਪਸ ਲੈਣ ਦੀ ਵੀ ਮੰਗ ਕੀਤੀ ਸੀ। ਪਰ ਜਦੋਂ ਗੋਦ ਲਿਆ ਪਰਿਵਾਰ ਦੇ ਵੱਲੋਂ ਜਿਹੜਾ ਇਹ ਮੰਗ ਜਿਹੜੀ ਉਹਨਾਂ ਦੀ ਠੁਕਰਾ ਦਿੱਤੀ ਗਈ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਹੁਣ ਬੱਚਾ ਜਿਹੜਾ ਵਾਪਸ ਨਹੀਂ ਦਿੱਤਾ ਜਾਵੇਗਾ। ਤਾਂ ਹੁਣ ਬਰੇਟਾ police ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਆ। ਚਾਰ ਲੋਕਾਂ ਦੇ ਉੱਤੇ, ਗੋਦ ਲੈਣ ਵਾਲਿਆਂ ਦੇ ਉੱਤੇ ਅਤੇ ਬੱਚੇ ਦੇ ਅਸਲ ਮਾਪਿਓ ਦੇ ਉੱਤੇ ਜਿਹੜਾ ਮਾਮਲਾ, ਬੱਚਾ ਤਸਕਰੀ ਦਾ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਹੁਣ ਇਹਨਾਂ ਚਾਰਾਂ ਦੇ ਉੱਤੇ ਜਿਹੜੀ ਹੈ FIR ਦਰਜ ਕੀਤੀ ਗਈ ਹੈ। ਹਾਲਾਂਕਿ ਕੱਲ੍ਹ ਇਹ ਮਾਮਲਾ ਕਾਫੀ ਭਖਿਆ ਸੀ, ਤਾਂ ਹੁਣ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਹੈ ਤੇ ਬੱਚੇ ਨੂੰ ਵੀ ਜਿਹੜਾ ਬਾਲ ਘਰ ਦੇ ਵਿੱਚ ਭੇਜਿਆ ਜਾਵੇਗਾ। ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ। On Air ਦੇਖ ਰਹੇ ਹੋ ਤੁਸੀਂ, ਮੈਂ ਰਮਨਜੋਤ ਸਿੰਘ। ਬੀਤੇ ਦਿਨ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ ਨਸ਼ੇ 'ਚ ਬੇਸੁੱਧ ਜੋੜੇ ਦੇ ਵੱਲੋਂ ਆਪਣਾ ਹੀ 6 ਮਹੀਨਿਆਂ ਦਾ ਜਵਾਕ ਜਿਹੜਾ ਉਹ 1,80,000 ਰੁਪਏ ਦੇ ਵਿੱਚ ਵੇਚ ਦਿੱਤਾ ਸੀ। ਤਾਂ ਇਹ ਜਦੋਂ ਮਾਮਲਾ ਭਖਿਆ, ਤਾਂ ਇਸ ਤੋਂ ਬਾਅਦ ਗੋਦ ਲੈਣ ਵਾਲੇ ਪਰਿਵਾਰ ਦੇ ਵੱਲੋਂ ਵੀ ਜਿਹੜਾ ਬਿਆਨਬਾਜ਼ੀ ਕੀਤੀ ਗਈ ਸੀ। ਉਸ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੇ ਬੱਚਾ ਗੋਦ ਲਿਆ, ਪਰ ਇਸ ਦੇ ਮਾਮਲੇ ਦੇ ਵਿੱਚ ਜਿਹੜਾ ਕੋਈ ਵੀ ਪੈਸੇ ਦਾ ਲੈਣ ਦੇਣ।